ਪੰਜਾਬ ਸਰਕਾਰ ਨੂੰ ਵੱਡੇ ਪੱਧਰ ਤੇ ਸੂਬੇ ਤੋਂ ਬਾਹਰ ਗਈ ਇੰਡਸਟਰੀ ਦੀ ਯਾਦ ਆਖਿਰਕਾਰ ਆ ਹੀ ਗਈ। ਇਸੇ ਲਈ ਉਦਯੋਗਾਂ ਨੂੰ ਰਾਹਤ ਦਿੰਦਿਆਂ ਸਰਕਾਰ ਨੇ ਬਿਜਲੀ ਦਰਾਂ ਘਟਾ ਦਿੱਤੀਆਂ ਨੇ। ਉਦਯੋਗਾਂ ਨੂੰ ਪਹਿਲੀ ਰਾਹਤ ਸਟੇਟ ਇਲੈਕਟ੍ਰਿਸਿਟੀ ਕਮਿਸ਼ਨ ਨੇ ਬਿਜਲੀ ਦਰਾਂ ਘਟਾ ਕੇ ਦਿੱਤੀ। ਨਾਲ ਹੀ ਉਪ ਮੁੱਖ ਮੰਤਰੀ ਨੇ ਕਮਿਸ਼ਨ ਤੋਂ ਵੱਖ ਉਦਯੋਗਾਂ ਲਈ ਸਬਸਿਡੀ ਦਾ ਐਲਾਨ ਕਰ ਦਿੱਤਾ। ਸੂਬਾ ਸਰਕਾਰ ਨੇ ਇਹ ਫੈਸਲਾ ਆਈਆਈਐਮ ਅਹਿਮਦਾਬਾਦ ਦੀ ਉਸ ਸਟੱਡੀ ਤੋਂ ਬਾਅਦ ਲਿਆ ਹੈ, ਜਿਸ ਵਿੱਚ ਸਾਲ ਦੋ ਹਜ਼ਾਰ ਬਾਰਾਂ ਤੋਂ ਬਾਅਦ ਪੰਜਾਬ ਦੇ ਵਿੱਚ ਉਦਯੋਗਿਕ ਵਿਕਾਸ ਘਟਣ ਦਾ ਜ਼ਿਕਰ ਕੀਤਾ ਗਿਆ ਸੀ।
ਇਸ ਸਾਲ ਦੇ ਟੈਰਿਫ ਦੇ ਵਿੱਚ ਸਮਾਲ ਪਾਵਰ ਜਿਹੜੀ ਹੈ, ਉਸ ਦਾ ਰੇਟ ਅਠੱਤੀ ਪੈਸਾ ਘਟਾਇਆ ਜਾਏਗਾ। ਸਿਮਿਲਰਲੀ, ਮੀਡੀਅਮ ਸਪਲਾਈ ਦਾ ਜਿਹੜਾ ਰੇਟ ਹੈ, ਉਹ ਛੱਤੀ ਪੈਸੇ ਘਟਾਇਆ ਜਾਏਗਾ ਤੇ ਲਾਰਜ ਸਪਲਾਈ ਦਾ ਜਿਹੜਾ ਰੇਟ ਹੈ, ਉਹ ਗਿਆਰਾਂ ਪੈਸੇ ਘਟਾਇਆ ਜਾਏਗਾ। There will be no change in the tariff for other categories.
ਜਿਹੜੀ ਬੈਕਬੋਨ ਆਪਣੀ ਪੰਜਾਬ ਦੀ ਇੰਡਸਟਰੀ ਸਮਾਲ ਸਕੇਲ ਹੈ, ਉਹਨਾਂ ਦੀ ਅਸੀਂ there is a nearly nearly seventeen to eighteen percent relief, which is a major relief. ਔਰ ਵੀ ਹੁਣ ਅਸੀਂ ਉਹਨੂੰ ਕਰਤਾ ਹੈ four point nine nine, which is cheapest in the country ਜਿਹੜਾ ਹੈਗਾ। ਸੈਕੰਡ, ਜਿਹੜੀ ਮੀਡੀਅਮ ਇੰਡਸਟਰੀ ਹੈ, ਜਿੱਥੇ ਛੇ ਪੁਆਇੰਟ ਤਿੰਨ ਅੱਠ ਸੀ, ਉਹਨੂੰ ਘਟਾ ਕੇ ਅਸੀਂ ਪੰਜ ਪੁਆਇੰਟ ਨੌਂ ਨੌਂ ਅਸੀਂ ਕਰ ਦਿੱਤਾ ਹੈ।
ਇਸ ਦੇ ਨਾਲ ਹੀ ਰੁਝੇਵੇਂ ਵਾਲੇ ਘੰਟਿਆਂ, ਯਾਨੀ ਕਿ ਸ਼ਾਮ ਛੇ ਤੋਂ ਦਸ ਵਜੇ ਤੱਕ ਦੀ ਬਿਜਲੀ ਦੀ ਖਪਤ ਉੱਤੇ ਵੀ ਉਦਯੋਗਾਂ ਨੂੰ ਰਾਹਤ ਦਿੱਤੀ ਗਈ ਹੈ।
ਇਹ ਜਿਹੜੇ ਪੀਕ ਲੋਡ ਦੇ ਆਵਰਸ ਹੁੰਦੇ ਨੇ, ਛੇ ਵਜੇ ਤੋਂ ਲੈ ਕੇ ਦਸ ਵਜੇ ਤੱਕ, ਲਾਰਜ ਸਪਲਾਈ ਇੰਡਸਟਰੀ ਨੂੰ ਦੋ ਰੁਪਏ ਸਰਚਾਰਜ ਲਗਾਇਆ ਜਾਏਗਾ। ਇਸ ਵੇਲੇ ਇਹ ਸਰਚਾਰਜ ਤਿੰਨ ਰੁਪਏ ਹੈ। From three rupees, the peak load charge between six p m and ten p m has been reduced to two rupees. Also, commission ਨੇ ਇਹ ਫੈਸਲਾ ਕੀਤਾ ਹੈ ਕਿ ਫਸਟ ਅਗਸਤ ਤੋਂ ਪੀਕ ਲੋਡ ਐਗਜ਼ੈਂਪਸ਼ਨ ਜਿਹੜਾ ਰਜੀਮ ਹੈ, ਇਸ ਨੂੰ ਅਬੋਲਿਸ਼ ਕੀਤਾ ਜਾਏਗਾ ਤੇ ਇਹ ਜਿਹੜੇ ਪੀਕ ਲੋਡ ਚਾਰजेस ਨੇ, ਸਿਰਫ ਦੋ ਮਹੀਨੇ ਲਈ ਅਗਸਤ ਐਂਡ ਸਪਟੈਂਬਰ ਵਾਸਤੇ ਲਾਗੂ ਕੀਤੇ ਜਾਣਗੇ।
ਛੇ ਤੋਂ ਨੌਂ ਪੀਕ ਲੋਡ ਹੁੰਦਾ, ਚਾਰजेस ਹੁੰਦੇ ਸੀ ਇੰਡਸਟਰੀ ਨੂੰ, ਛੋਟੀ ਤੋਂ ਵੱਡੀ ਕੋਈ ਵੀ ਹੋਏ, ਤਿੰਨ ਰੁਪਏ ਯੂਨਿਟ ਐਕਸਟਰਾ ਲੱਗਦਾ ਸੀ ਫਰੋਮ ਛੇ ਤੋਂ ਨੌਂ। We have removed that. ਜਿਹੜਾ that is, ਤੁਸੀਂ ਦੇਖੋ, ਤਿੰਨ ਰੁਪਏ ਯੂਨਿਟ is like, ਜੇ ਪੂਰਾ ਦੇਖੋਗੇ ਤਿੰਨ ਘੰਟੇ ਦਾ, ਇਹਦਾ ਮਤਲਬ ਸੀ that itself is a major relief to industry.
ਸੂਬੇ ਦੇ ਵਿੱਚੋਂ ਉਦਯੋਗਾਂ ਦੇ ਬਾਹਰ ਜਾਣ ਨੂੰ ਲੈ ਕੇ ਵਿਰੋਧੀ ਪਹਿਲਾਂ ਤੋਂ ਹੀ ਸਰਕਾਰ ਨੂੰ ਘੇਰਦੇ ਰਹੇ ਨੇ ਕਿ ਸਰਕਾਰ ਦੀਆਂ ਗਲਤ ਨੀਤੀਆਂ ਦੇ ਕਾਰਨ ਹੀ ਉਦਯੋਗ ਪੰਜਾਬ ਤੋਂ ਬਾਹਰ ਗਏ।
ਕੋਈ ਚੀਜ਼ ਇੱਕ ਦੱਸ ਦੇ ਜਿਹੜੀ ਪੰਜਾਬ ਦੇ ਵਿੱਚ ਠੀਕ ਹੈ। ਤੁਹਾਡੀ ਇੰਡਸਟਰੀ ਮੂਵ ਆਊਟ ਕਰ ਗਈ, ਟੈਕਸਟਾਈਲ ਇੰਡਸਟਰੀ ਚਲੀ ਗਈ ਹੈ to Ahmedabad, bicycle industry to Jharkhand, Everything is finished in Punjab.
Punjab ਦੇ ਵਿੱਚ ਹੁਣ ਤੱਕ ਛੋਟੇ ਉਦਯੋਗਾਂ ਦਾ ਬਿਜਲੀ ਟੈਰਿਫ ਪੰਜ ਰੁਪਏ ਪਚਾਸੀ ਪੈਸੇ ਪ੍ਰਤੀ ਯੂਨਿਟ ਸੀ। ਕਮਿਸ਼ਨ ਨੇ ਅਠੱਤੀ ਪੈਸੇ ਘਟਾ ਕੇ ਇਸ ਨੂੰ ਪੰਜ ਰੁਪਏ ਸੰਤਾਲੀ ਪੈਸੇ ਕੀਤਾ ਤੇ ਸਰਕਾਰ ਨੇ ਸਬਸਿਡੀ ਦੇ ਕੇ ਚਾਰ ਰੁਪਏ ਨੜਿਨਵੇਂ ਪੈਸੇ। ਇਸੇ ਤਰ੍ਹਾਂ ਦਰਮਿਆਨੇ ਉਦਯੋਗਾਂ ਦਾ ਬਿਜਲੀ ਟੈਰਿਫ ਛੇ ਰੁਪਏ ਅਠੱਤੀ ਪੈਸੇ ਸੀ। ਕਮਿਸ਼ਨ ਨੇ ਉਹਨਾਂ ਨੂੰ ਛੱਤੀ ਪੈਸੇ ਦੀ ਰਾਹਤ ਦਿੱਤੀ। ਸਰਕਾਰ ਨੇ ਸਬਸਿਡੀ ਦੇ ਕੇ ਪੰਜ ਰੁਪਏ ਨੜਿਨਵੇਂ ਪੈਸੇ ਕੀਤਾ। ਪੰਜਾਬ ਸਰਕਾਰ ਨੇ ਲਗਾਤਾਰ ਦੂਜੇ ਸਾਲ ਬਿਜਲੀ ਦਰਾਂ ਦੇ ਵਿੱਚ ਕੋਈ ਇਜ਼ਾਫਾ ਨਹੀਂ ਕੀਤਾ ਏ ਤੇ ਇਸ ਫੈਸਲੇ ਨੂੰ ਸਾਲ ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ ਦੇ ਨਾਲ ਜੋੜ ਕੇ ਵੀ ਵੇਖਿਆ ਜਾ ਰਿਹਾ ਏ।